ਪਿਆਰੇ ਵਿਦਿਆਰਥੀਓ, ਅਗਲੀ ਜਮਾਤ ਦੇ ਵਿੱਚ ਤੁਹਾਡਾ ਸਵਾਗਤ ਹੈ। ਅੱਜ ਆਪਾਂ ਪੰਜਾਬੀ ਦੇ ਗੋਲਾਈ ਵਾਲੇ ਅੱਖਰਾਂ ਦੀ ਅਭਿਆਸ ਕਰਾਂਗੇ। ਗੋਲਾਈ ਵਾਲੇ ਅੱਖਰਾਂ ਦੇ ਲਈ ਬਹੁਤ ਜ਼ਿਆਦਾ ਅਭਿਆਸ ਦੀ ਲੋੜ ਹੁੰਦੀ ਹੈ।
ਗੋਲਾਈ ਵਾਲੇ ਅੱਖਰਾਂ ਦੇ ਵਿੱਚ ਆਪਣਾ ਸਭ ਤੋਂ ਪਹਿਲਾ ਅੱਖਰ ਹੈ ਟੈਂਕਾ। ਪੰਜਾਬੀ ਦੇ ਸਾਰੇ ਅੱਖਰਾਂ ਵਾਂਗ ਇਸ ਦਾ ਉੱਪਰਲਾ ਭਾਗ ਛੋਟਾ ਅਤੇ ਇਸ ਦੀ ਗੋਲਾਈ ਚੌੜੀ ਰੱਖਣੀ ਹੈ। ਗੋਲਾਈ ਇਕਸਾਰ ਹੋਣੀ ਚਾਹੀਦੀ ਹੈ ਇਹਨਾਂ ਅੱਖਰਾਂ ਦੀ, ਤਾਂ ਹੀ ਇਹ ਖੂਬਸੂਰਤ ਲੱਗਣਗੇ। ਦੂਸਰਾ ਅੱਖਰ ਹੈ ਠੱਠਾ। ਇਸ ਦੀ ਗੋਲਾਈ ਦੋਨੇ ਪਾਸੇ ਹੋਣ ਕਾਰਨ ਇਹ ਤਾਂ ਸੋਹਣਾ ਲੱਗੇਗਾ ਜੇਕਰ ਦੋਨੋਂ ਪਾਸੋਂ ਗੋਲਾਈ ਇਕਸਾਰ ਆਏਗੀ। ਤੀਸਰਾ, ਗੋਲਾਈ ਵਾਲੇ ਅੱਖਰਾਂ ਦੇ ਵਿੱਚੋਂ ਤੀਸਰਾ ਅੱਖਰ ਹੈ ਈੜੀ। ਟੈਂਕੇ ਦਾ ਅਭਿਆਸ ਕਰਨ ਤੋਂ ਬਾਅਦ ਇਸ ਦੇ ਉੱਪਰ ਟੱਚ ਲਾ ਦੇਣਾ ਹੈ, ਜਿਸ ਨਾਲ ਈੜੀ ਸੋਹਣੀ ਲੱਗੇਗੀ। ਪੰਜਾਬੀ ਦਾ ਚੌਥਾ ਗੋਲਾਈ ਵਾਲਾ ਅੱਖਰ ਹੈ ਨੰਨਾ। ਠੱਠੇ ਵਾਂਗ ਇਸ ਦੀ ਗੋਲਾਈ ਵੀ ਇਕਸਾਰ ਰੱਖਣੀ ਹੈ ਤੇ ਨੀਚੇ ਤੋਂ ਮੂੰਹ ਖੁੱਲ੍ਹਾ ਛੱਡ ਦੇਣਾ ਹੈ। ਅਗਲਾ ਗੋਲਾਈ ਵਾਲਾ ਅੱਖਰ ਹੈ ਲੱਲਾ। ਇਸ ਦਾ ਉੱਪਰਲਾ ਭਾਗ ਬਿਲਕੁਲ ਇਕਸਾਰ ਅਤੇ ਥੱਲੇ ਗੋਲਾਈ ਇਕਸਾਰ ਰੱਖਣੀ ਹੈ ਤਾਂ ਜੋ ਅੱਖਰ ਸੋਹਣਾ ਲੱਗੇ। ਇਹ ਸਾਰੇ ਅੱਖਰ ਆਪਾਂ ਨੇ ਇਹ ਧਿਆਨ ਰੱਖਣਾ ਕਿ ਚੌੜਾਈ ਵਿੱਚ ਰੱਖੇ ਜਾਣ। ਪੰਜਾਬੀ ਗੁਰਮੁਖੀ ਲਿਪੀ ਦੇ ਅੱਖਰ ਚੌੜਾਈ ਵਿੱਚ ਹੀ ਸੋਹਣੇ ਲੱਗਦੇ ਹਨ। ਅਗਲਾ ਗੋਲਾਈ ਵਾਲਾ ਅੱਖਰ ਹੈ ਫੱਫਾ। ਟੈਂਕੇ ਨੂੰ ਅੱਗੇ ਵਧਾਉਂਦੇ ਹੋਏ ਉਸ ਨੂੰ ਥੱਲੇ ਤੋਂ ਗੋਲਾਈ ਦੇ ਦੇਣੀ ਹੈ ਤਾਂ ਫੱਫਾ ਅੱਖਰ ਬਣ ਜਾਵੇਗਾ। ਸੋ ਇਹ ਅੱਜ ਦੀ ਆਪਣੀ ਇਹਨਾਂ ਅੱਖਰਾਂ ਦਾ ਅਭਿਆਸ ਹੈ। ਇਹਨਾਂ ਅੱਖਰਾਂ ਦੇ ਅਭਿਆਸ ਨੂੰ ਤੁਸੀਂ ਵੱਧ ਤੋਂ ਵੱਧ ਕਰਨਾ ਹੈ। ਧੰਨਵਾਦ।